ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਅਗਲਾ ਸ਼ਬਦ ਹੈ ਜੀ, ਮੇਰੇ ਰਾਮ ਰਾਏ ਤੂੰ ਸੰਤਾ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਸੋ ਇਸ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ Bhai Harjinder Singh Ji srinagar ਵਾਲੇ। Tal Kehrewa ਅੱਠ ਮਾਤਰਾ। ਤੇ ਔਰ ਇਸ ਨੂੰ ਪਹਿਲੇ ਗਾਇਨ ਕਰਕੇ ਦੇਖਦੇ ਹਾਂ। ਹੁਣ ਪਹਿਲੇ ਗਾਇਨ ਕਰਕੇ ਦੇਖ ਲੈਂਦੇ ਹਾਂ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਆਓ ਜੀ ਹੁਣ ਸਵਰ ਦੇਖਦੇ ਹਾਂ। ਮੇਰੇ ਸਾ ਰੇ ਕੋਮਲ, ਰਾਮ ਨੀ ਕੋਮਲ, ਮਦਰ ਸਪਤਕ ਵਿੱਚ ਦੋ ਵਾਰੀ ਰਾਮ ਰਾਏ, ਸਾ ਰੇ ਕੋਮਲ, ਗਾ ਕੋਮਲ, ਫਿਰ ਰਾ ਰੇ ਕੋਮਲ ਤੇ ਸਾ, ਰ- ਰਾਮ, ਠੀਕ ਹੈ, ਰਾਏ, ਠੀਕ ਹੈ। ਉਸ ਤੋਂ ਬਾਅਦ ਤੂੰ ਸੰਤਾ ਕਾ ਸੰਤ ਤੇਰੇ, ਤੂੰ ਸੰਤਾ ਕਾ, ਗਾ ਰੇ ਸਾ ਨੀ, ਗਾ ਰੇ ਨੀ ਕੋਮਲ ਹੈ। ਉੱਪਰ ਸਾਰੀ ਸਵਰ ਲਿਖੇ ਹਨ Notation's ਦੇ, ਆਪ ਨੂੰ ਇਤਨਾ ਪ੍ਰੋਬਲਮ ਨਹੀਂ ਆਏਗੀ। ਤੋ ਆਓ ਹੁਣ ਫਿਰ ਇਸ ਨੂੰ ਦੇਖਦੇ। ਤੂੰ ਸੰਤਾ ਕਾ, ਠੀਕ ਹੈ ਜੀ, ਸੰਤ ਸੰਤ ਸਾ ਰੇ ਕੋਮਲ, ਤੇਰੇ, ਗਾ ਕੋਮਲ ਤੇ ਸਾ ਤੇਰੇ। ਔਰ ਜੀ ਹੁਣ ਅਗਲੀ ਪੰਕਤੀ ਗਾਇਨ ਕਰਕੇ ਦੇਖਦੇ ਹਾਂ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਔਰ ਇਸ ਦੇ ਹੁਣ ਸਵਰ ਦੇਖ ਲੈਂਦੇ ਹਾਂ। ਤੇਰੇ ਮ ਪ ਧਾ ਕੋਮਲ ਤੇ ਸਾ ਤਾਰ ਸਪਤਕ ਵਿੱਚ ਤੇਰੇ, ਠੀਕ ਹੈ ਜੀ। ਫਿਰ ਸੇਵਕ ਕੋ, ਸੇਵਕ ਕੋ, ਸੇਵਕ ਕੋ, ਸਾ ਨੀ ਧਾ ਧਾ, ਸੇਵਕ ਕੋ, ਸੇਵਕ ਕੋ, ਠੀਕ ਹੈ। ਪਉ ਕਿਛ, ਪਉ ਇੱਕ ਸਵਰ ਲੱਗੇਗੀ ਪਾ, ਫਿਰ ਕੀ ਕਿਛ ਮਾ ਗਾ ਕੋਮਲ, ਪਉ ਕਿਛ ਨਾਹੀ ਨਾਹੀ ਪ ਮ ਨਹੀਂ, ਜਮ ਨਹੀਂ ਜਮ ਨਹੀਂ, ਗਾ ਗਾ ਰੇ, ਗਾ ਤੇ ਰੇ ਦੋਨੋਂ ਕੋਮਲ ਹੈ। ਜਮ ਨਹੀਂ ਆਵੈ ਸਾ ਨੀ ਸਾ ਰੇ, ਨੀ ਮਧਰ ਸਪਤਕ ਵਿੱਚ ਹੈ ਤੇ ਰੇ ਕੋਮਲ, ਦੋਨੋਂ ਹੀ ਕੋਮਲ ਹਨ। ਉੱਪਰ ਲਿਖੇ ਹਨ ਸਵਰ, ਆਪ ਨੂੰ ਜ਼ਿਆਦਾ ਪ੍ਰੋਬਲਮ ਨਹੀਂ ਆਏਗੀ। ਆਵੈ ਸਾ ਨੀ ਸਾ ਰੇ, ਠੀਕ ਹੈ, ਨੇ ਰੇ ਗਾ ਸਾ, ਗਾ ਕੋਮਲ ਤੇ ਸਾ। ਫਿਰ ਉਸ ਤੋਂ ਬਾਅਦ ਮੇਰੇ ਰਾਮ ਰਾਇ, ਮੇਰੇ ਰਾਮ ਰਾਇ। ਹੁਣ ਇਸ ਦੇ Music Piece ਦੇਖਦੇ ਹਾਂ ਕਿਸ ਤਰ੍ਹਾਂ। ਇਸ ਨੂੰ ਪਹਿਲੇ ਗਾਇਨ ਕਰਕੇ ਦੇਖਦੇ ਹਾਂ, ਫਿਰ ਉਸ ਤੋਂ ਬਾਅਦ ਸੁਰ ਦੇਖਾਂਗੇ। ਸਾ ਰੇ ਸਾ ਰੇ ਸਾ ਰੇ ਸਾ ਨੀ, ਠੀਕ ਹੈ। ਸਾ, ਇਸ ਨੂੰ ਅਸੀਂ ਤਿੰਨ ਡੈਸ਼ ਪਾਏ ਹਨ, ਸੋ ਇਸ ਨੂੰ ਉਤਨੀ ਵਾਰੀ ਵਜਾਉਣਾ ਹੈ, ਪਰ ਆਪ ਨੂੰ ਚਾਹੇ ਤਾਂ ਇੱਦਾਂ ਹੀ ਆਪਣੀ ਉਂਗਲ ਨੂੰ ਰੱਖ ਸਕਦੇ ਹੋ ਤੇ ਉਤਨਾ ਕਾਊਂਟਿੰਗ ਕਰ ਲੈਣੀ ਕਿ ਚਾਰ ਵਾਰੀ ਹੋ ਗਿਆ ਸਾ, ਠੀਕ ਹੈ ਜੀ। ਇੱਦਾਂ ਸਾ ਜਾਂ ਫਿਰ ਸਾ ਇੱਦਾਂ, ਫਿਰ ਰੇ ਸਾ ਰੇ ਸਾ ਰੇ ਸਾ ਨੀ, ਰੇ ਕੋਮਲ ਹੈ ਤਾਰ ਸਪਤਕ ਵਿੱਚ ਤੇ ਸਾ, ਤੇ ਇਕੱਠਾ ਦੋ ਦੋਨੋਂ ਵੱਜਣਗੇ ਤਿੰਨ ਵਾਰੀ। ਰੇ ਸਾ ਰੇ ਸਾ ਰੇ ਸਾ ਨੀ, ਨੀ ਕੋਮਲ। ਫਿਰ ਦੂਸਰਾ ਪੀਸ ਹੈ, ਹੁਣ ਉਸ ਨੂੰ ਦੇਖਦੇ ਹਾਂ। ਉੱਪਰ ਲਿਖਿਆ music piece number one two three four ਕਰਕੇ, ਤਾਂ ਕਿ ਥੋੜ੍ਹਾ ਆਪ ਨੂੰ ਆਸਾਨੀ ਹੋ ਜਾਵੇ ਸਮਝਣ ਵਿੱਚ। ਗਾ ਰੇ ਸਾ ਨੀ ਧਾ ਰੇ ਸਾ ਨੀ ਧਾ ਰੇ ਸਾ, ਠੀਕ ਹੈ ਜੀ। ਤੇ ਗਾ ਤੋਂ ਬਾਅਦ ਇੱਕ ਡੈਸ਼ ਹੈ, ਰੇ ਤੋਂ ਬਾਅਦ ਇੱਕ ਡੈਸ਼ ਹੈ, ਉੱਪਰ ਆਪ ਦੇਖ ਸਕਦੇ ਹੋ। ਗਾ, ਠੀਕ ਹੈ, ਦੋ ਵਾਰੀ ਹੋ ਗਿਆ। ਰੇ, ਫਿਰ ਇੱਕ ਵਾਰ ਦੇਖ ਲਓ, ਗਾ ਰੇ, ਫਿਰ ਦੋਨੋਂ ਹੀ ਤਾਰ ਸਪਤਕ ਵਿੱਚ ਹੈ, ਦੋਨੋਂ ਕੋਮਲ ਹੈ। ਫਿਰ ਉਸ ਤੋਂ ਬਾਅਦ ਸਾ, ਫਿਰ ਨੀ ਧਾ ਰੇ ਇਕੱਠਾ ਵੱਜੇਗਾ, ਸਾ ਨੀ ਧਾ ਰੇ, ਠੀਕ ਹੈ ਜੀ। ਇੱਦਾਂ ਹੀ ਫਿਰ ਦੁਬਾਰਾ ਸਾ ਨੀ ਧਾ ਰੇ, ਫਿਰ ਸਾ, ਲਾਸਟ ਵਿੱਚ ਸਾ ਤੇ ਜਾ ਕੇ ਉਸਨੂੰ ਛੱਡ ਦੇਣਾ। ਤੇ ਹੁਣ ਤੀਸਰਾ ਪੀਸ ਅਸੀਂ ਦੇਖਦੇ ਹਾਂ ਜੋ ਆ ਜਾਣ, ਤੀਸਰਾ ਪੀਸ ਦੇਖਦੇ ਹਾਂ ਦੁਬਾਰਾ।
ਮਾ ਧਾ ਮਾ ਧਾ ਸਾ ਸਾ ਰੇ ਗਾ ਰੇ ਗਾ ਸਾ। ਠੀਕ ਹੈ ਜੀ। ਹੁਣ ਇਸ ਨੂੰ ਆਰਾਮ ਨਾਲ ਦੇਖਦੇ ਹਾਂ। ਮਾ ਧਾ, ਧਾ ਕੋਮਲ ਹੈ, ਦੋ ਵਾਰੀ ਵੱਜੇਗਾ। ਮਾ ਧਾ ਮਾ ਧਾ ਮਾ ਧਾ ਮਾ ਧਾ। ਠੀਕ ਹੈ ਜੀ। ਸਾ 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 ਸਾ। ਠੀਕ ਹੈ ਜੀ। ਰੇ ਗਾ ਰੇ ਗਾ ਦੋ ਵਾਰੀ, ਰੇ ਔਰ ਗਾ ਦੋਨੋਂ ਤਾਰ ਸਪਤਕ ਵਿੱਚ ਹੈ, ਤੋ ਇਕੱਠਾ ਹੀ ਵੱਜੇਗਾ। ਰੇ ਗਾ ਰੇ ਗਾ ਰੇ ਗਾ ਸਾ, ਇਸ ਤਰ੍ਹਾਂ ਵੱਜੇਗਾ। ਤੋ ਇਸ ਨੂੰ ਸੁਰਾਂ ਆਪਾਂ ਨੂੰ ਬੋਲਣ ਦੀ ਲੋੜ ਨਹੀਂ ਹੈ, ਆਪਦੀ ਮਰਜ਼ੀ ਹੈ, ਵੈਸੇ ਬੋਲ ਸਕਦੇ ਹੋ, ਲੇਕਿਨ ਇਹ Music Piece ਹੈ, ਸਿਰਫ ਵੱਜੇਗਾ ਵਿੱਚ, ਜਿੱਦਾਂ ਅੰਤਰੇ ਤੇ ਸਤਾਈ ਦੇ ਵਿੱਚ ਅਸੀਂ ਮਿਊਜ਼ਿਕ ਦਿੰਦੇ ਹਾਂ। ਸੋ ਦਾਸ ਇਸ ਲਈ ਇਸ ਨੂੰ ਗਾ ਕੇ ਦੱਸ ਰਿਹਾ ਤਾਂ ਕਿ ਥੋੜ੍ਹਾ ਆਪ ਨੂੰ ਐਕਸਪਲੇਨ ਕਰਨ ਵਿੱਚ ਥੋੜ੍ਹਾ ਆਸਾਨ ਹੁੰਦਾ ਹੈ। ਔਰ ਜੇ ਆਖਰੀ ਪੀਸ ਨੂੰ ਹੁਣ ਪਹਿਲੇ ਗਾਇਨ ਕਰਕੇ ਦੇਖਦੇ ਹਾਂ। ਸਾ ਨੀ ਧਾ ਮਾ ਧਾ ਨੀ ਸਾ। ਠੀਕ ਹੈ, ਸਾ ਨੀ ਧਾ ਮਾ ਧਾ ਨੀ ਸਾ। ਇਸ ਨੂੰ ਆਰਾਮ ਨਾਲ ਦੇਖਦੇ ਹਾਂ। ਸਾ ਨੀ ਧਾ ਮਾ ਸਾ, ਤਾਰ ਸਪਤਕ ਵਿੱਚ, ਫਿਰ ਨੀ ਕੋਮਲ, ਧਾ ਮਾ, ਧਾ ਕੋਮਲ ਹੈ ਤੇ ਮਾ ਇਕੱਠਾ ਹੋ ਜਾਏਗਾ, ਧਾ ਮਾ। ਠੀਕ ਹੈ ਜੀ। ਧਾ ਨੀ ਸਾ, ਧਾ ਕੋਮਲ, ਨੀ ਕੋਮਲ ਤੇ ਸਾ। ਉਸ ਤੋਂ ਬਾਅਦ ਹੁਣ ਅੰਤਰਾ ਸ਼ੁਰੂ ਕਰਦੇ ਹਾਂ। ਔਰ ਜਿਹੜਾ ਅੰਤਰਾ ਦੇਖਦੇ ਹਾਂ, ਜਿਸਕੇ ਸਿਰ ਊਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ। ਆਓ ਜੀ ਇਸ ਨੂੰ ਗਾਇਨ ਕਰਕੇ ਦੇਖਦੇ ਹਾਂ। ਜਿਸ ਕੇ ਸਿਰ ਊਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ। ਸੁਰਾਂ ਦੁਬਾਰਾ ਦੇਖ ਲੈਂਦੇ ਹਾਂ। ਜਿਸ ਕੇ ਸਿਰ, ਸਾ ਚਾਰ ਵਾਰੀ ਵੱਜੇਗਾ। ਜਿਸ ਕੇ ਸਿਰ, ਜਿਸ ਕੇ ਸਿਰ, ਠੀਕ ਹੈ ਜੀ। ਫਿਰ ਊਪਰ, ਊਪਰ, ਸਾ ਰੇ ਕੋਮਲ ਸਾ, ਊਪਰ, ਠੀਕ ਹੈ ਜੀ। ਤੂੰ, ਤੂੰ, ਰੇ ਕੋਮਲ ਤੇ ਸਾ, ਪੂਰਾ ਤਾਰ ਸਪਤਕ ਹੀ ਚੱਲ ਰਿਹਾ। ਫਿਰ ਸੁਆਮੀ, ਨੀ ਨੀ ਕੋਮਲ ਦੋ ਵਾਰੀ, ਸੁਆਮੀ ਸੋ ਦੁਖ, ਸੋ ਦੁਖ, ਸਾ ਗਾ ਰੇ, ਗਾ ਔਰ ਰੇ ਕੋਮਲ ਹੈ, ਤਾਰ ਸਪਤਕ ਵਿੱਚ, ਸੋ ਦੁਖ, ਠੀਕ ਹੈ ਜੀ। ਕੈਸਾ, ਕੈਸਾ, ਰੇ ਕੋਮਲ ਸਾ ਤੇ ਰੇ ਕੋਮਲ, ਇਹ ਪੂਰਾ ਤਾਰ ਸਪਤਕ ਵਿੱਚ ਹੀ ਚੱਲ ਰਹੀਆਂ ਸੁਰਾਂ। ਪਾਵੈ ਨੀ ਔਰ ਸਾ, ਪਾਵੈ ਨੀ ਸਾ, ਠੀਕ ਹੈ। ਤੋ ਹੁਣ ਅਗਲੀ ਪੰਕਤੀ ਦੇਖਦੇ ਹਾਂ। ਹਾਂਜੀ, ਹੁਣ ਅਗਲੀ ਪੰਕਤੀ ਹੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਠੀਕ ਹੈ, ਇਸ ਸੁਰਾਂ ਦੇਖਦੇ ਹਾਂ। ਬੋਲ ਨਾ ਜਾਣੈ, ਬੋਲ ਨਾ ਜਾਣੈ, ਸਾ ਚਾਰ ਵਾਰੀ ਹੋ ਜਾਏਗਾ। ਬੋਲ ਨਾ ਜਾਣੈ, ਬੋਲ ਨਾ ਜਾਣੈ, ਠੀਕ ਹੈ ਜੀ। ਮਾਇਆ, ਮਾਇਆ ਵਾਸਤੇ ਵੀ ਸਾ ਸਾ, ਠੀਕ ਹੈ। ਮਦ ਮਾਤਾ, ਰੇ ਨੀ ਕੋਮਲ, ਫਿਰ ਤਿੰਨ ਵਾਰੀ ਵੱਜੇਗਾ ਮਦ ਮਾਤਾ, ਠੀਕ ਹੈ ਜੀ। ਫਿਰ ਮਰਨਾ, ਸਾ ਗਾ ਰੇ, ਗਾ ਹੋ ਰੇ ਕੋਮਲ ਹੈ ਇਸ ਵਿੱਚ, ਮਰਨਾ, ਠੀਕ ਹੈ ਜੀ। ਚਿਤ ਚਿਤ, ਰੇ ਕੋਮਲ ਸਾ, ਚਿਤ ਚਿਤ ਨਾ ਆਵੈ, ਨਾ ਆਵੈ, ਰੇ ਕੋਮਲ ਨੀ ਕੋਮਲ ਤੇ ਸਾ, ਰੇ ਕੋਮਲ ਤਾਰ ਸਪਤਕ ਵਿੱਚ ਨਾ ਆਵੈ। ਇਸ ਤੋਂ ਬਾਅਦ ਫਿਰ ਸਥਾਈ ਸ਼ੁਰੂ ਹੋ ਜਾਂਦੀ ਹੈ। ਤੇਰੇ ਸੇਵਕ ਕੋ ਪਾਉ ਕਿਛ ਨਾਹੀ, ਜਮ ਨਹੀਂ ਆਵੈ ਨੀਰੇ, ਜਮ ਨਹੀਂ ਆਵੈ ਨੇਰੇ। Mere Ram Rai ਤੂੰ ਸੰਤਾਂ ਕਾ ਸੰਤ ਤੇਰੇ। ਸਾਧ ਸੰਗਤ ਜੀ, ਇੱਥੇ ਟਿਊਟੋਰੀਅਲ ਦੀ ਸਮਾਪਤੀ ਹੁੰਦੀ ਹੈ। ਹੋਰ ਆਪ ਸਭ ਦੇ ਚਰਨਾਂ ਵਿੱਚ ਪਹਿਲੇ ਵੀ ਬੇਨਤੀ ਕੀਤੀ ਸੀ ਕਿ ਕਮੈਂਟ ਸੈਕਸ਼ਨ ਹੁਣ ਥੋੜ੍ਹਾ ਟਾਈਮ ਲਈ ਹੋਲਡ ਕੀਤਾ, ਬੰਦ ਕੀਤਾ ਹੈ, ਅਤੇ ਕਿਉਂਕਿ ਜੋ ਪਹਿਲੇ ਦੀ ਰਿਕੁਐਸਟ ਬਹੁਤ ਹਨ, ਕਰੀਬ ਤਿੰਨ ਸੌ ਤੋਂ ਉੱਪਰ ਹਨ, ਸੋ ਪਹਿਲੇ ਉਹਨਾਂ ਨੂੰ ਅਪਲੋਡ ਕਰ ਲਈਏ, ਫਿਰ ਉਸ ਤੋਂ ਬਾਅਦ ਦੁਬਾਰਾ ਫਿਰ ਰਿਕੁਐਸਟ ਆਉਣੀਆਂ ਸ਼ੁਰੂ ਹੋਣਗੀਆਂ ਤਾਂ ਅੱਛੀ ਗੱਲ ਹੈ, ਕਿਉਂਕਿ ਨਹੀਂ ਤਾਂ ਲਿਸਟ ਵੱਧਦੀ ਜਾ ਰਹੀ ਹੈ ਅਤੇ ਦਾਸ ਦੇ ਸਿਰ 'ਤੇ ਬੋਝ ਬਹੁਤ ਹੋ ਜਾਂਦਾ ਹੈ ਇਸ ਨਾਲ। ਤਾਂ ਪਹਿਲੇ ਥੋੜ੍ਹਾ ਜਿਹਾ ਲਿਸਟ ਥੱਲੇ ਆ ਜਾਵੇ ਤਾਂ ਫਿਰ ਜਿਹੜਾ ਅੱਛਾ ਲੱਗੇਗਾ, ਹੋਰ ਵੀ ਰਿਕੁਐਸਟ ਫਿਰ ਉਹਨਾਂ ਨੂੰ ਐਡ ਕਰਾਂਗੇ।
ਤੋ ਆਪ ਸਭ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਤੋ ਇਤਨੀ ਬੇਨਤੀ ਪ੍ਰਵਾਨ ਕਰਨੀ ਜੀ। ਔਰ ਆਪ ਸਭ ਜੋ ਸਬਸਕ੍ਰਾਈਬ ਕਰ ਰਹੇ ਹੋ ਅਤੇ ਲਾਈਕਸ ਕਰ ਰਹੇ ਹੋ, ਉਸ ਲਈ ਬਹੁਤ ਬਹੁਤ ਧੰਨਵਾਦ। ਸੁਣਦੇ ਹੋ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਇਹ ਆਸੀਸ ਕਿਰਪਾ ਕਰਨੀ ਹਮੇਸ਼ਾ ਬਖਸ਼ਦੇ ਰਹਿਣਾ ਸਾਧ ਸੰਗਤ ਜੀ, ਤਾਂ ਕਿ ਦਾਸ ਵੀ ਪਰਮੇਸ਼ਰ ਨਾਲ ਜੁੜ ਸਕੇ। ਸਾਧ ਸੰਗਤ ਦੀ ਆਸੀਸ ਜ਼ਰੂਰ ਕੰਮ ਕਰਦੀਆਂ ਹਨ। ਉਦਮ ਤਾਂ ਹਰ ਇੱਕ ਨੂੰ ਕਰਨਾ ਪਏਗਾ, ਪਰ ਆਸੀਸਾਂ ਵੀ ਜ਼ਰੂਰ ਕੰਮ ਕਰਦੀਆਂ ਹਨ। ਸੋ ਇਹ ਆਸੀਸ ਆਪ ਸਾਧ ਸੰਗਤ ਜੀ ਬਖਸ਼ਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।